ਕੀ ਕਿੰਨੀ ਕਿੰਨੀ ਪੈਲੀ ਇੱਥੇ ਆਉਂਦੀ ਹੈ ਤੇ ਕਿੰਨੇ ਇੱਥੇ ਡੇਢ ਸੌ ਕਿੱਲਾ ਦੇ ਮਾਲਕ?
ਡੇਢ ਸੌ ਕਿੱਲਾ ਨੇ ਅਕਵਾਇਰ ਕੀਤਾ, ਜਿਹਦੇ ਵਿੱਚ ਘੱਟੋ ਘੱਟ ਡੇਢ ਸੌ ਪਰਿਵਾਰ ਹੀ ਪ੍ਰਭਾਵਿਤ ਹੁੰਦਾ।
ਜੀ ਜੀ।
ਕਿਸੇ ਦੇ ਕੋਲ ਦੋ ਕਨਾਲ ਆ, ਕਿਸੇ ਦੋ ਕਿੱਲਾ ਆ, ਕਿਸੇ ਤੋਂ ਦੋ ਕਿੱਲੇ ਆ, ਹੈ ਨਾ, ਇੱਦਾਂ ਕਰਕੇ ਆ।
ਹੂੰ ਹੂੰ।
ਉਹਨਾਂ ਸਾਰੇ ਰੋਜ਼ ਡਿਪੈਂਡ ਇੱਥੇ ਕਰਦੇ ਆ, ਰੋਜੀ ਰੋਟੀ ਇੱਥੋਂ ਚੱਲਦੀ ਆ। ਉਹ ਤਾਂ ਫਿਰ ਉਜਾੜਨ ਵਾਲੀ ਗੱਲ ਆ ਨਾ।
ਸਰਕਾਰ ਕਹਿੰਦੀ ਵੀ ਆਪਦੀ ਮਰਜ਼ੀ ਨਾਲ ਤੁਸੀਂ ਦੇ ਸਕਦੇ ਜੇ ਨਹੀਂ।
ਜੇ ਸਰਕਾਰ ਇਸ ਪੁਆਇੰਟ ਤੇ ਹੈਗੀ, ਫਿਰ ਕੋਈ ਜ਼ਿਮੀਂਦਾਰ ਸਾਡੇ ਪਿੰਡ ਚੋਂ ਜ਼ਮੀਨ ਦੇਣ ਨੂੰ ਤਿਆਰ ਨਹੀਂ।
ਜੀ।
ਜੇ ਦੋ ਇਹਨਾਂ ਦੀ ਸੱਚ ਕਹਿੰਦੇ ਵੀ ਨਹੀਂ, ਫਿਰ ਇਸ ਕਰਕੇ ਅਸੀਂ ਇਸੇ ਕਰਕੇ ਅੱਜ ਚੱਲੇ ਹਾਂ ਡੀਸੀ ਦਫ਼ਤਰ ਮੰਗ ਆਪਣੇ ਮੰਗ ਪੱਤਰ ਦੇਣ ਵੀ ਜਿਹੜੀ ਸਾਡੀ ਆਵਾਜ਼ ਆ ਉਹ ਪੰਜਾਬ ਗਵਰਨਮੈਂਟ ਤੇ ਪਹੁੰਚਾਈ ਜਾਵੇ, ਵੀ ਜਿਹੜੀ ਇਸ ਪਿੰਡ ਦੀ ਜ਼ਮੀਨ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਆ, ਉਹ ਨੰਬਰਾਂ ਵਾਲਾ ਕੋਈ ਵੀ ਜ਼ਿਮੀਂਦਾਰ ਜ਼ਮੀਨ ਦੇਣ ਨੂੰ ਤਿਆਰ ਨਹੀਂ, ਤੇ ਉਹ ਨੋਟੀਫਿਕੇਸ਼ਨ ਵਾਪਸ ਲੈਣ।
ਜੀ।
ਠੀਕ ਨਾ? ਸਾਡੀ ਤਾਂ ਹੁਣ ਬੰਬ- ਪੰਜਾਬ ਗਵਰਨਮੈਂਟ ਨੂੰ ਆਵਾਜ਼ ਹੀ ਪਹੁੰਚਾਉਣ ਵਾਲੀ ਗੱਲ ਹੈ ਨਾ। ਉਦੋਂ ਬਾਅਦ ਜੇ ਉਹ ਨਹੀਂ ਕਰਦੇ ਜਾਂ ਕੋਈ ਕਾਰਵਾਈ ਕਰਦੇ, ਉਦੋਂ ਫਿਰ ਅਗਲਾ ਸੰਘਰਸ਼ ਕਰਾਂਗੇ।
ਕੀ ਪੰਜਾਬ ਸਰਕਾਰ, ਜਿਹੜੀ ਮੌਜੂਦਾ ਸਰਕਾਰ, ਕਿਸਾਨਾਂ ਬਾਰੇ ਵਧੀਆ ਸੋਚ ਰਹੀ ਕਿ ਘਟੀਆ ਸੋਚ?
ਆਹ ਤੇ ਆਹ ਵਧੀਆ ਹੀ ਹੋ ਗਿਆ ਜਿਹੜਾ ਉਜਾੜਨ ਡਈ ਆ। ਦੇਖੋ ਤੁਸੀਂ, ਇੱਕ ਬੰਨੇ ਤੋਂ ਪ੍ਰੋਮਿਸ ਕਰ ਰਹੇ ਆ ਵੀ ਅਸੀਂ ਰੁਜ਼ਗਾਰ ਦੇਣਾ, ਇੱਕ ਬੰਨੇ ਖੋਹਣ ਡਏ ਆ।
ਦੋ ਸੌ ਬੰਦੇ ਦਾ ਰੁਜ਼ਗਾਰ ਖੋਹ।
ਕਿੱਥੋਂ ਤੋਂ ਕਿੱਥੋਂ ਰੋਟੀ ਖਾਣੀ ਹੈ ਜੀ? ਕੀ ਕਰਨਗੇ? ਦਿਹਾੜੀਆਂ ਕਰਨਗੇ ਅਸੀਂ ਲੋਕ? ਕੀ ਕਰਾਂਗੇ ਅਸੀਂ?
ਜਿਹੜਾ ਦੋ ਸੌ ਬੰਦਾ ਬੇਰੁਜ਼ਗਾਰ ਹੋ ਗਿਆ, ਕੀ ਉਹ ਆਪਣੀ ਰੋਟੀ ਪਕਾਉਣ ਲਈ ਗਲਤ ਵੀ ਕੰਮ ਕਰ ਸਕਦਾ?
ਤੇ ਫਿਰ ਹੋਣਾ ਹੀ ਆ, ਉਹ ਤਾਂ ਆਟੋਮੈਟਿਕਲੀ ਆ। ਇਹ ਆਪਾਂ ਕੀ ਕਹਿ ਸਕਦੇ ਆ? ਜੂਤ ਆ ਗਾਂ ਬੱਚੇ ਰੋਟੀ ਨੂੰ ਮੰਗਣੀ ਆ, ਉਹਨਾਂ ਕਿੱਥੋਂ ਰੋਟੀ ਖਾਣੀ ਆ?
ਹੂੰ।
ਉਹਨਾਂ ਗਲਤ ਬਸ ਰੋਟੀ ਤਾਂ ਖਾਣੀ ਆ, ਢਿੱਡ ਤਾਂ ਖਾ ਹੁਣ ਜਾ ਕੇ ਦਿਹਾੜੀ ਨਾ ਕਰਨ ਰਹੇ।
ਹੂੰ।
ਫੇਰ ਕਿਹਾ ਜਿੱਦਾਂ ਕਹਿੰਦੇ ਪਲਾਟ ਦੇ ਦੇਣੇ ਆ, ਹੁਣ ਪਲਾਟ ਸਾਨੂੰ ਦੇ ਦਿੱਤਾ ਕਨਾਲ, ਅਸੀਂ ਹੁਣ ਕਿੱਥੇ ਵੇਚਣ ਜਾਵਾਂਗੇ ਦੱਸੋ?
ਹੂੰ।
ਕੋਈ ਹੈਗਾ ਇਹ? ਉਹ ਤਾਂ ਐਵੇਂ ਉਹ ਇੱਕ ਉਹਨਾਂ ਪੰਗਾ ਪਾਉਣਾ ਪਾਇਆ, ਗਵਰਨਮੈਂਟ ਦੀ ਗਲਤ ਪਾਲਿਸੀ ਆ। ਚਲੋ ਜੇ ਉਹਨਾਂ ਦੀ ਪਾਲਿਸੀ ਆ, ਉੱਤੇ ਵਿਚਾਰ ਕਰਨ, ਇਹਨੂੰ ਜਿਹੜਾ ਨੋਟੀਫਿਕੇਸ਼ਨ ਇਹਨਾਂ ਕੀਤਾ ਵਾਪਸ ਲੈ ਲੈਣ।